ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਅਤੇ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਨੇ ਕੀਤਾ ਸ਼੍ਰੋਮਣੀ ਅਕਾਲੀ ਦਲ ਦਾ ਨੁਕਸਾਨ। ਪਾਰਟੀ 'ਚੋਂ ਮੁਅੱਤਲ ਕੀਤੇ ਗਏ ਅੰਮ੍ਰਿਤਸਰ ਦੱਖਣੀ ਤੋਂ ਵਿਧਾਇਕ ਇੰਦਰਬੀਰ ਸਿੰਘ ਬੁਲਾਰੀਆ ਨੇ ਕੱਢੀ ਦੋਹਾਂ ਲੀਡਰਾਂ ਖਿਲਾਫ ਭੜਾਸ। ਬੋਲੇ, ਆਪਣੇ ਸਿਆਸੀ ਭਵਿੱਖ ਬਾਰੇ ਜਲਦੀ ਕਰਾਂਗਾ ਐਲਾਨ।
ਹੁਣ ਇਹ ਹੁਣ ਵੀ ਡਿਸਮਿਸ ਨਹੀਂ ਕੀਤਾ, ਸਸਪੈਂਡ ਕੀਤਾ। ਮੈਨੂੰ ਤੇ ਸਮਝ ਨਹੀਂ ਲੱਗਦੀ ਵੀ ਇਹ ਜਿਹੜੀ ਇਹ ਬਾਰੀ ਜੀ ਆ, ਛੋਟੀ ਜੀ ਆ, ਕਾਹਨੂੰ ਰੱਖ ਲੈਂਦੇ ਆ। ਜਦੋਂ ਮੈਂ ਫੈਸਲਾ ਕਰ ਲਿਆ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਮੈਨੂੰ ਮਨਜ਼ੂਰ ਨਹੀਂ ਆ, ਤੇ ਫਿਰ ਤੇ ਗੱਲ ਹੀ ਖਤਮ ਹੋ ਜਾਂਦੀ ਆ।
ਜੇਕਰ ਲੋਕਾਂ ਦੇ ਮਸਲੇ ਚੁੱਕਣ ਨੂੰ ਅਨੁਸ਼ਾਸਨਹੀਨਤਾ ਮੰਨਿਆ ਜਾਂਦਾ ਹੈ ਤਾਂ ਮੈਂ ਵਾਰ-ਵਾਰ ਕਰਾਂਗਾ ਅਨੁਸ਼ਾਸਨ ਭੰਗ। ਸ਼੍ਰੋਮਣੀ ਅਕਾਲੀ ਦਲ ਵੱਲੋਂ ਮੁਅੱਤਲ ਕੀਤੇ ਜਾਣ ਬਾਅਦ ਜਲੰਧਰ ਕੈਂਟ ਤੋਂ ਵਿਧਾਇਕ ਪ੍ਰਗਟ ਸਿੰਘ ਨੇ ਕਿਹਾ। ਬੋਲੇ, ਪਹਿਲਾਂ ਸਿਆਸਤ ਵਿੱਚ ਰਹਿਣ ਦਾ ਇਰਾਦਾ ਨਹੀਂ ਸੀ, ਪਰ ਹੁਣ ਜ਼ਰੂਰ ਰਹਾਂਗਾ। ਜਲੰਧਰ ਕੈਂਟ ਦੇ ਮੁੱਦੇ ਲੋਕਾਂ ਸਾਹਮਣੇ ਰੱਖੇ। ਆਮ ਆਦਮੀ ਪਾਰਟੀ 'ਚ ਕੋਈ ਵੀ ਨੇਤਾ ਸ਼ਰਤਾਂ ਤੇ ਨਹੀਂ ਆਉਂਦਾ। ਆਪ ਦੇ ਪੰਜਾਬ ਕਨਵੀਨਰ ਸੁੱਚਾ ਸਿੰਘ ਛੋਟੇਪੁਰ ਨੇ ਨਵਜੋਤ ਸਿੰਘ ਸਿੱਧੂ ਦੀ ਆਪ 'ਚ ਭੂਮਿਕਾ ਬਾਰੇ ਉੱਠ ਰਹੇ ਸਵਾਲਾਂ ਦਾ ਦਿੱਤਾ ਜਵਾਬ। ਕਿਹਾ, ਜੇ ਪਾਰਟੀ 'ਚ ਆਉਂਦੇ ਨੇ ਸਿੱਧੂ ਤਾਂ ਹੋਵੇਗਾ ਵਿਚਾਰ। ਸਿੱਧੂ ਨੂੰ ਪੰਜਾਬ 'ਚ ਆਪ ਦਾ ਮੁੱਖ ਮੰਤਰੀ ਉਮੀਦਵਾਰ ਬਣਾਏ ਜਾਣ ਦੀਆਂ ਚਰਚਾਵਾਂ।
ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਵੀ ਕੋਈ ਬੰਦਾ ਆਉਂਦਾ, ਕਿਸੇ ਦੇ ਨਾਲ ਕੋਈ ਉਹਦੀ ਕੋਈ ਪ੍ਰੀ ਕੰਡੀਸ਼ਨ ਨਹੀਂ ਹੁੰਦੀ। ਉਹ ਸੇਵਾ ਭਾਵਨਾ ਲਈ ਆਮ ਆਦਮੀ ਪਾਰਟੀ ਦੀ ਤਰ੍ਹਾਂ ਵਿਚਰਨ ਵਾਸਤੇ ਆਉਂਦਾ। ਬਾਕੀ ਉਹਦੇ ਤੋਂ ਬਾਅਦ ਜਦੋਂ ਆਏਗਾ, ਉਸ ਤੋਂ ਬਾਅਦ ਇੱਥੇ ਜ਼ਰੂਰ ਕਮੈਂਟਸ ਕਰਾਂਗੇ। ਹਾਲੀ ਮੇਰਾ ਖਿਆਲ ਹੈ ਇਹ ਵਕਤ ਨਹੀਂ ਹੈ ਵੀ ਅੱਜ ਅਸੀਂ ਹਾਲੀ ਜਿਹੜਾ ਬੰਦਾ ਨਹੀਂ ਵੀ ਪਾਰਟੀ 'ਚ ਆਇਆ ਤਾਂ ਉਹਦੇ ਬਾਰੇ ਕੋਈ ਗੱਲ ਕਰੀਏ।
ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਜਾਰੀ ਹੋਣ ਵਾਲੀ ਪਹਿਲੀ ਸੂਚੀ ਤੇ ਸਸਪੈਂਸ। ਨਵਜੋਤ ਸਿੱਧੂ ਦੇ ਆਪ 'ਚ ਸ਼ਾਮਲ ਹੋਣ ਦੇ ਰੌਲੇ ਨੇ ਰੋਕੀ ਆਪ ਦੇ ਉਮੀਦਵਾਰਾਂ ਦੀ ਪਹਿਲੀ ਸੂਚੀ। ਪਹਿਲਾਂ ਵੀਹ ਜੁਲਾਈ ਨੂੰ ਜਾਰੀ ਹੋਣੀ ਸੀ। ਅਗਲੀ ਤਾਰੀਖ ਬਾਰੇ ਹਾਲੇ ਕੋਈ ਜਾਣਕਾਰੀ ਨਹੀਂ।
ਤੇ ਚਲੋ, ਕਈ ਵਿੱਚ ਘਟਨਾਵਾਂ ਇਹੋ ਜਿਹੀਆਂ ਹੋ ਗਈਆਂ, ਪਾਰਟੀਆਂ ਦੇ ਵਿੱਚ ਅੱਗੇ ਪਿੱਛੇ ਹੋ ਜਾਂਦਾ, ਕੋਈ ਹਾਰਡ ਐਂਡ ਫਾਸਟ ਨਹੀਂ, ਕਿਉਂਕਿ ਹਾਲੀ ਇਲੈਕਸ਼ਨ ਦੇ ਵਿੱਚ ਟਾਈਮ ਬਹੁਤ ਆ।
ਲੁਧਿਆਣਾ 'ਚ ਦਰਖਤ ਨਾਲ ਕੁੜੀ ਦੀ ਲਟਕਦੀ ਲਾਸ਼ ਦਾ ਮਾਮਲਾ ਸੁਲਝਿਆ। ਕੁੜੀ ਦੇ ਪਿਤਾ ਤੇ ਮਾਮੇ ਨੇ ਕੀਤਾ ਸੀ ਕਤਲ। ਦੋਹੇ ਮੁਲਜ਼ਮ ਪੁਲਿਸ ਨੇ ਕੀਤੇ ਗ੍ਰਿਫਤਾਰ। ਪ੍ਰੇਮ ਸਬੰਧਾਂ ਦਾ ਸ਼ੱਕ ਬਣਿਆ ਬਾਈ ਸਾਲਾ ਕੁੜੀ ਦੇ ਕਤਲ ਦਾ ਕਾਰਨ। ਸੋਲਾਂ ਜੁਲਾਈ ਨੂੰ ਪਿੰਡ ਲਾਡੋਵਾਲ ਨੇੜੇ ਸਫੈਦੇ ਦੇ ਦਰਖਤ ਨਾਲ ਲਟਕਦੀ ਮਿਲੀ ਸੀ ਲਾਸ਼।